ਪੁਲਵਾਮਾ ਵਿੱਚ ਹੋਏ ਅੱਤਵਾਦੀ ਅਟੈਕ ਤੋਂ ਬਾਅਦ ਜਿੱਥੇ ਸਾਰਾ ਦੇਸ਼ ਪਾਕਿਸਤਾਨ ਖਿਲਾਫ ਰੋਸ ਪ੍ਰਦਰਸ਼ਨ ਕਰ ਰਿਹਾ ਹੈ, ਉੱਥੇ ਫਾਜ਼ਿਲਕਾ ਵਿੱਚ ਜ਼ਿਲ੍ਹਾ ਕਾਂਗਰਸ ਕਮੇਟੀ ਵੱਲੋਂ ਜ਼ਿਲ੍ਹਾ ਪ੍ਰਧਾਨ ਸਰਦਾਰ ਦਵਿੰਦਰ ਸਿੰਘ ਘੁਬਾਇਆ ਦੀ ਪ੍ਰਧਾਨਗੀ ਹੇਠ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ ਸ਼ਹਿਰ ਵਿੱਚ ਕੈਂਡਲ ਮਾਰਚ ਕੱਢਿਆ ਗਿਆ। ਇਹ ਕੈਂਡਲ ਮਾਰਚ ਸ਼ਹਿਰ 'ਚ ਹੁੰਦਾ ਹੋਇਆ ਚੌਂਕ ਘੰਟਾ ਘਰ ਪੁੱਜਿਆ, ਜਿੱਥੇ ਭਾਰਤ ਮਾਤਾ ਦੀ ਜੈ ਦੇ ਅਤੇ ਪਾਕਿਸਤਾਨ ਮੁਰਦਾਬਾਦ ਦੇ ਨਾਅਰੇ ਲਗਾਏ ਗਏ ਅਤੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਪਾਕਿਸਤਾਨ ਨੂੰ ਸਬਕ ਸਿਖਾਉਣ ਲਈ ਕਿਹਾ ਗਿਆ ਅਤੇ ਇਹ ਕਿਹਾ ਗਿਆ, ਜਿਵੇਂ ਹਿੰਦੂਆਂ ਨੂੰ ਚੁਣ ਚੁਣ ਕੇ ਮਾਰਿਆ ਗਿਆ ਹੈ, ਉੱਥੇ ਅੱਤਵਾਦ ਦਾ ਧਰਮ ਸਾਬਤ ਹੋ ਗਿਆ ਹੈ ਅਤੇ ਇਹਨਾਂ ਨੂੰ ਨਿਸਤੇ ਨਬੂਦ ਕਰਨਾ ਚਾਹੀਦਾ ਹੈ। ਕਾਂਗਰਸ ਪਾਰਟੀ ਦੇਸ਼ ਦੇ ਰੱਖਿਆ ਦੇ ਨਾਲ ਖੜੀ ਹੈ ਅਤੇ ਇਸ ਮੌਕੇ ਬੋਲਦੇ ਹੋਏ ਸਰਦਾਰ ਦਵਿੰਦਰ ਘੁਬਾਇਆ, ਜ਼ਿਲ੍ਹਾ ਪ੍ਰਧਾਨ ਕਾਂਗਰਸ ਕਮੇਟੀ ਨੇ ਹੋਰ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਸਾਡੀ ਪੂਰੀ ਕਵਰੇਜ ਵੇਖੋ।
ਇਹ ਜਿਹੜਾ ਪਿਛਲੇ ਦਿਨੀ ਪਹਿਲਗਾਮ ਦੇ ਵਿੱਚ ਅੱਤਵਾਦੀ ਹਮਲਾ ਹੋਇਆ ਔਰ ਜਿਹੜੇ ਲੋਕ ਘੁੰਮਣ ਗਏ ਹੋਏ ਸੀ, ਉਹਨਾਂ ਨੂੰ ਅੱਤਵਾਦੀਆਂ ਵੱਲੋਂ ਇੱਕ ਧਰਮ ਪੁੱਛ ਕੇ ਗੋਲੀਆਂ ਮਾਰ ਕੇ ਮਾਰਤਾ, ਬਹੁਤ ਹੀ ਨਿੰਦਣਯੋਗ ਹੈ। ਪੂਰਾ ਦੇਸ਼ ਕੀ, ਪੂਰੀ ਦੁਨੀਆ ਹੀ ਇਸ ਨੂੰ ਅਹ, ਜਿਹੜਾ ਗਲਤ ਮੰਨ ਰਹੀ ਹੈ ਔਰ ਬਹੁਤ ਦੁੱਖ ਹੋਇਆ ਜਦੋਂ ਜਿਹਨੂੰ ਵੀ ਇਹ ਪਤਾ ਲ- ਗੱਲ ਦਾ ਲੱਗਿਆ, ਸਾਰਿਆਂ ਨੇ ਇਸ ਗੱਲ ਦਾ ਜਿਹੜਾ ਦੁੱਖ ਮਨਾਇਆ ਔਰ ਨਿੰਦਾ ਕੀਤੀ ਹੈ। ਔਰ ਸਾਡੀ ਤਾਂ ਅ, ਭਾਰਤ ਸਰਕਾਰ ਤੋਂ ਇਹ ਮੰਗ ਹੈ ਕਿ ਜਿਹੜੇ ਅੱਤਵਾਦੀ ਆਏ ਹੈ ਜਾਂ ਜਿਹੜੇ ਦੇਸ਼ ਨੇ ਕਰਾਇਆ ਜਾਂ ਪਿੱਛੇ ਕੌਣ ਹੈ, ਉਹ ਸਾਰਾ ਕੁਝ ਕਰਕੇ ਤੇ ਸਖਤ ਕਾਰਵਾਈ ਜਿਹੜੀ ਹੈ ਉਹਨਾਂ ਦੇ ਖਿਲਾਫ ਕਰਨੀ ਬਣਦੀ ਹੈ, ਤਾਂ ਕਿ ਗਾਂਹ ਤੋਂ ਕੋਈ ਅੱਤਵਾਦੀ ਜਾਂ ਕੋਈ ਦੇਸ਼ ਜਾਂ ਕੋਈ ਸੰਗਠਨ ਇਦਾਂ ਦੇ ਕਾ- ਕਾਰਨਾਮੇ ਨਾ ਕਰੇ। ਜਿਹੜਾ ਭਾਰਤ ਦੇਸ਼ ਹੈ ਉਹ ਇੱਕ ਹੈ ਔਰ ਲੋਕ ਜਿਹੜੇ ਆ ਉਹ ਸ਼ਾਂਤੀ ਚਾਹੁੰਦੇ ਆ।
ਕਿਹਦੀ ਫੇਲੀਅਰ ਮੰਨਦੇ ਹੋ ਸਰ ਇਹ ਇਹਦੇ ਪਿੱਛੇ?
ਇਹ ਦੇਖੋ, ਇਹ ਤਾਂ ਭਾਰਤ ਸਰਕਾਰ ਦੇ ਇਹ ਉਹ- ਉਹਨਾਂ ਦੇ ਜ਼ਿੰਮੇਵਾਰੀ ਬਣਦੀ ਹੈ ਕਿ ਜਿਹੜਾ ਹਰੇਕ ਚੀਜ਼ ਦਾ ਉਹਨਾਂ ਦੀ ਇੰਟੈਲੀਜੈਂਸ ਹੈ, ਆਈਬੀ ਹੈ, ਸਾਰਾ ਕੁਝ ਹੈਗਾ, ਉਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਇਹ ਕਿੱਦਾਂ ਉੱਥੋਂ ਵੜੇ ਹੈ, ਜਿਹੜੇ ਅੱਤਵਾਦੀ ਕਿਵੇਂ ਆਏ ਔਰ ਕਿਵੇਂ ਉੱਥੇ ਪਹੁੰਚੇ ਹੈ। ਔਰ ਇਹ ਭਾਰਤ ਸਰਕਾਰ ਨੂੰ ਸਾਰੀ ਇਨਕੁਆਇਰੀ ਕਰਕੇ ਤੇ ਜਿਹੜੇ ਅੱਤਵਾਦੀ ਫੜ ਕੇ ਉਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਹੈ।
ਲੈਣਾ ਕੋਈ ਹੋਰ?
ਹਾਂਜੀ ਸੈਕਟਰੀ ਸਾਹਿਬ।
ਹਾਂਜੀ, ਅੱਜ ਅਸੀਂ ਇੱਥੇ ਮੋਮਬੱਤੀਆਂ ਜਗਾ ਕੇ ਜਿਹੜੇ ਉੱਥੇ ਸਾਡੇ ਹਿੰਦੂ ਲੋਕ ਮਾਰੇ ਗਏ ਹੈ, ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਦੇ ਹਾਂ ਔਰ ਸਰਕਾਰ ਨੂੰ ਇਸ ਗੱਲ ਦੀ ਬੇਨਤੀ ਕਰਨੇ ਆ ਕਿ ਉਹਨਾਂ ਦੇ ਨਾਲ ਜੋ ਹੋਇਆ ਹੈ, ਉਸ ਦੇ ਵਾਸਤੇ ਸਖਤੀ ਨਾਲ ਕਾਰਵਾਈ ਕੀਤੀ ਜਾਵੇ। ਸਰਕਾਰ ਦਾ ਫਰਜ਼ ਬਣਦਾ ਹੈ ਕਿ ਉਸ ਤੇ ਜਿਹੜੇ ਸਾਡੇ ਹਿੰਦੂ ਵੀਰ ਮਾਰੇ ਗਏ ਨੇ, ਚੁਣ ਚੁਣ ਕੇ ਮਾਰੇ ਨੇ, ਪੁੱਛ ਪੁੱਛ ਕੇ ਮਾਰੇ ਨੇ ਔਰ ਚੈੱਕ ਕਰਕੇ ਮਾਰੇ ਨੇ। ਜੇ ਹਿੰਦੂ ਹੈ ਤਾਂ ਜਿੱਥੇ ਕਿਹਾ ਜਾਂਦਾ ਸੀ ਕਿ ਇਹ ਜੋ ਉਗਰਵਾਦੀ ਹੁੰਦੇ ਇਹਨਾਂ ਦਾ ਧਰਮ ਨਹੀਂ ਹੈ, ਤਾਂ ਇੱਥੇ ਸਪਸ਼ਟ ਹੋ ਗਿਆ ਹੈ ਕਿ ਉਹ ਚੁਣ ਕੇ ਹਿੰਦੂਆਂ ਨੂੰ ਮਾਰ ਰਹੇ ਨੇ। ਤਾਂ ਸਰਕਾਰ ਨੂੰ ਚਾਹੀਦਾ ਹੈ ਕਿ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਧੰਨਵਾਦ।
ਹਾਂਜੀ ਮੈਮ, ਕੀ ਕਹਿਣਾ ਚਾਹੁੰਦੇ ਹੋ ਜੀ ਜੋ ਘਟਨਾ ਵਾਪਰੀ ਹੈ?
ਜੋ ਆਤੰਕਵਾਦੀ ਹਮਲਾ ਹੋਇਆ ਜੰਮੂ ਕਸ਼ਮੀਰ ਵਿੱਚ, ਉਹ ਬਹੁਤ ਨਿੰਦਣਯੋਗ ਹੈ ਔਰ ਬਹੁਤ ਮਾੜਾ ਹੈ। ਮੈਂ ਭਾਰਤ ਸਰਕਾਰ ਦੇ ਅ, ਅੱਗੇ ਬੇਨਤੀ ਕਰਦੀ ਹਾਂ ਔਰ ਸਾਰੀ ਸਾਡੀ ਪਾਰਟੀ ਅ, ਕਿ ਇਹ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਉਗਰਵਾਦੀਆਂ ਨੂੰ।
A B N news channel देखने वाले सभी दर्शकों से हम अपील करते हैं कि A B N news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।